ਯਾ ਲੱਗਿਆ ਜੀ ਹਾਂ ਜੀ ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਧੰਨਵਾਦ ਬਹੁਤ ਵਧੀਆ ਜੀ ਤੇ ਦੂਜੀ ਗੱਲ ਇਹ ਹੈ ਜੀ ਮੈਂ ਇਹ ਚੌਂਕੀ ਸੁਭਾਰਨ ਕੇ ਬਹੁਤ ਕੇ ਬਹੁਤ ਵਧੀਆ ਲੱਗਾ ਪਰ ਮੈਂ ਇੱਕ ਨਾਲ ਹੀ ਨਸ਼ੀਆ ਵਾਲਿਆਂ ਨੂੰ ਤਾਰਨਾ ਕਰਤਾ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਆਪਣਾ ਕੰਮ ਬੰਦ ਕਰ ਦੇ ਤੇ ਮੁੜ ਕੇ ਨਾ ਕਦੇ ਕਿ ਸਾਡੇ ਨਾਲ ਉਸ ਨੇ ਜਾਣਤੀ ਕੀਤੀ ਤੇ ਤਰੁਤ ਇਹਨਾਂ ਨੂੰ ਵਾਰਨਿੰਗ ਦਿੰਦਾ कोई भी ढिल नहीं दी जाएगी ਇਹੋ ਅਸਲਾ ਬਹੁਤ ਦੇਖੀ ਦਿੱਤਾ ਕਿ ਜੇ ਬਾਏ ਨਹੀਂ ਦੇਖੇ ਤੇ ਇਹ ਅਸਲਾ ਅਜੇ ਤੱਕ ਕੋਈ ਗੱਲ ਹੋਈ ਮੇਰੇ ਆਖੀ ਮੈਂ ਤੇ ਅੱਜ ਹੀ ਆਇਆ ਹਾਂ ਜਿੱਦੋਂ ਮੇਰੇ ਨੌਲਜ ਆ ਗਿਆ ਕਿ ਮੈਂ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਹੋਊਗੀ ਹਾਂਜੀ ਕੀ ਨਾ ਤਾ ਮੈਂ ਨਾ ਜੀ ਅਵਤਾਰ ਸਿੰਘ ਜੀ ਬਲਾਕ ਪ੍ਰਧਾਨ ਆ ਮਾਦਮ ਕੀ ਜਾਣਾ ਚਾਹੁੰਦੇ ਜੋ ਅੱਜ ਚੌਂਕੀ ਸੰਭਾਰ ਦੇ ਖਤਰ ਹੋਏ ਦੇ ਅੱਜ ਇਹ ਸਾਡੇ ਪਿੰਡ ਸੰਭਾਰ ਚੌਂਕੀ ਦੇ ਸਰਦਾਰ ਕੁਲਵਿੰਦਰ ਸਿੰਘ ਨੇ ਤਿਆਰ ਸੰਭਾਲਿਆ ਚੌਂਕੀ ਦਾ ਜੀ ਅਸੀਂ ਉਹਨਾਂ ਦਾ ਨਿੱਕਾ ਸਵਾਗਤ ਕਰਦੇ ਆਂ ਸਭਰਾ ਪਹੁੰਚਿੰਦੇ ਅਸੀਂ ਆਸ ਕਰਦੇ ਆਂ ਕਿ ਇਹ ਜਿੰਨੀਆਂ ਮੁਸ਼ਕਲਾਂ ਹੈਗੀਆਂ ਸਭਰਾ ਦੀਆਂ ਉਹ ਸਾਡੀਆਂ ਹੱਲ ਕਰਨਗੇ ਜੀ ਬਹੁਤ ਨੌਜਵਾਨ ਵੀਰਾਂ ਨੌਜਵਾਨਾਂ ਦੇ ਸਾਨੂੰ ਲੋੜ ਆ ਇਹ ਕਰਕੇ ਅਸੀਂ ਆਸ ਕਰਦੇ ਆਂ ਕਿ ਸਾਡੇ ਤੇਲੀ ਨੂੰ ਆਪਣਾ ਜਿਹੜਾ ਹੱਲ ਕੀਤਾ ਜਾਏ ਕੀ ਕਹਿਣਾ ਹੈ ਬਲਵੀਰ ਸਿੰਘ ਚੇਅਰਮੈਨ ਕੀ ਕਹਿਣਾ ਚਾਹਦੇ ਹੋ ਅੱਜ ਇੱਥੇ ਕੱਤਰ ਹੋਇਆ ਚੁਕਿਸਰਾ ਇੱਥੇ ਜੀ ਸਾਡੇ ਚੰਕੀ ਦੇ ਵਿੱਚ ਅਨਚਾਰਜ ਸਰਦਾਰ ਬਲਵਿੰਦਰ ਸਿੰਘ ਲਾਇਆ ਗਿਆ ਵਾ ਤੇ ਉਹਨਾਂ ਤੇ ਆਉਣ ਤੇ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਆਇਆ ਤੇ ਇਹ ਆਪੀ ਸਾਨੂੰ ਬੜੀ ਆਸ ਆ ਕਿ ਨੌਜਵਾਨ ਮੁੰਡਾ ਵਾ ਤੇ ਜਿਹੜਾ ਲਾਲੋ ਜਿ ਤਰ੍ਹਾਂ ਨਸ਼ੇ ਦਾ ਦੂਜਾ ਤੀਜਾ ਵਾ ਇਹੋ ਜੇ ਨੌਜਵਾਨ ਹੀ ਠੱਲ ਪਾ ਸਕਦੇ ਆ ਬੜੀਆਂ ਆਸਾਂ ਆਪੀ ਸਾਡੇ ਪਿੰਡ ਦੇ ਵਿੱਚ ਚੰਗੇ ਕੰਮ ਕਰਕੇ ਤੇ ਵਧੀਆ ਬਣਾਉਣਗੇ